ਹੋ ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ, ਤੁੱਕੇ ਨੂੰ ਬਣਾ ਦਿੰਦਾ ਤੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਉਹ ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਹ ਇਸ਼ਕ ਹੀ ਘੁੰਗਰੂ ਬੰਨ੍ਹਦਾ ਏ। ਗੱਲਾਂ ਚੋਂ ਗੱਲ ਨਿਕਲਦੀ ਏ, ਉਹ ਗੱਲਾਂ ਚੋਂ ਬਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ ਏ। ਇਸ਼ਕ ਐ ਬਾਬਿਓ, ਇਹ ਗਲੀਆਂ 'ਚ ਨਚਾਉਂਦਾ ਏ। ਹੋ ਦਰ ਆਏ ਮੰਗਤੇ ਦੀ ਲਾਜ ਰੱਖਦਾ, ਉਹ ਮੰਗਤੇ ਦੇ ਸਿਰ ਤੇ ਵੀ ਤਾਜ ਰੱਖਦਾ। ਹਾਏ ਪਾਣੀ ਨੂੰ ਵੀ ਕਰ ਦਿੰਦਾ ਏ, ਪਾਣੀ ਨੂੰ ਵੀ ਕਰ ਦਿੰਦਾ, ਪਾਣੀ ਨੂੰ ਵੀ ਕਰ ਦਿੰਦਾ ਖੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਦਾਤਾ ਮੇਰਾ। ਸੋਨਾ ਚਾਂਦੀ ਹੀਰੇ ਮੋਤੀ ਲੋਕੀ ਪੈਰਾਂ ਵਿੱਚ ਚੜ੍ਹਾਉਂਦੇ, ਉਹ ਪਰ ਮੌਜ ਵਿੱਚ ਆਏ ਫੱਕਰ ਸਾਰੇ ਕੱਪੜੇ ਲਾਹੁੰਦੇ। ਉਹ ਸੋਨਾ ਚਾਂਦੀ ਹੀਰੇ ਮੋਤੀ ਲੋਕੀ ਪੈਰਾਂ ਵਿੱਚ ਚੜ੍ਹਾਉਂਦੇ, ਪਰ ਮੌਜ ਵਿੱਚ ਆਏ ਫੱਕਰ ਸਾਰੇ ਕੱਪੜੇ ਲਾਹੁੰਦੇ। ਸਾਰੀ ਦੁਨੀਆ ਦੀ ਦੌਲਤ ਤੋਂ, ਹਾਂਜੀ, ਦੁਨੀਆ ਦੀ ਦੌਲਤ ਤੋਂ ਅਮੀਰ ਮੇਰਾ ਪੀਰ। ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ, ਮੇਰੀ ਸ਼ੁਰੂਆਤ ਤੇ ਅਖੀਰ ਮੇਰਾ ਪੀਰ। ਮੇਰਾ ਲੱਖ ਦਾਤਾ ਪੀਰ, ਜਿਹਨੂੰ ਸਖੀ ਸੁਲਤਾਨ ਪੀਰ ਲਾਲਾਂ ਵਾਲਾ ਵੀ ਕਹਿੰਦੇ ਨੇ, ਜਿਹਨੇ ਦਾਨੀ ਬੀਬੀ ਤਾਰਤੀ, ਮੋਇਆ ਲਾਲ ਕਲਾਇਆ, ਭਾਗਣ ਗੁਜਰੀ ਤੋਰਤੀ, ਔਸਰ ਝੋਟੀਆਂ ਦਾ ਦੋਜ ਪਿਆ, ਮੀਰ ਛੱਲੇ ਨੂੰ ਤਾਰਿਆ, ਫਲ ਬਣਾਂ ਨੂੰ ਲਾਇਆ, ਈਸਾ ਬਾਣੀਆ ਤਾਰਿਆ, ਲੱਖੀ ਬਣਜ ਚਲਾਇਆ, ਉਹ ਫੇਰੂ ਬ੍ਰਾਹਮਣ ਤਾਰਿਆ, ਦੇਹੀ ਦਾ ਕੁਲ ਗਮਾਇਆ, ਪਿਰਥੇ ਜੱਟ ਨੂੰ ਤਾਰਿਆ, ਬਿਨਾਂ ਧੁਰਾ ਤੋਂ ਗੱਡਾ ਚਲਾਇਆ, ਜਿਹਨੇ ਜਲ ਵਾਲੀ ਮਛਲੀ ਤਾਰਤੀ, ਲੱਗਿਆ ਜਾਲ ਘੁਲਾਇਆ, ਜਿਹਨੇ ਜਲ ਵਾਲਾ ਕੱਛੂ ਤਾਰਿਆ, ਵਿੱਚ ਨਿਗਾਹੇ ਕਰਨ ਸਲਾਮਾਂ ਆਇਆ, ਔਰ ਰੋਹੀ ਵਾਲੀ ਹਰਨੀ ਤਾਰਤੀ, ਵਿਛੜਿਆ ਵਕਤ ਮਿਲਾਇਆ, ਦਾਈ ਹਲੀਮਾ ਤਾਰਤੀ, ਦਿਸਣ ਅੱਖਾਂ ਤੋਂ ਲਾਇਆ, ਜਿਹਨੇ ਲੱਖੀ ਬੰਜਾਰਾ ਤਾਰਿਆ, ਡੁੱਬਦਾ ਜਹਾਜ਼ ਬੰਨੇ ਲਾਇਆ, ਜਿਹਨੇ ਰੂੜੀ ਮਾਤਾ ਤਾਰਤੀ, 12 ਸਾਲ ਬਾਅਦ ਬੇੜਾ ਬੰਨੇ ਲਾਇਆ। ਹੋ ਕੀ ਕੀ ਦਿੱਤਾ ਪੀਰ ਮੇਰੇ ਨੇ, ਗਿਣਿਆ ਗਿਣ ਨਹੀਂ ਹੋਣਾ। ਓ ਪੀਰ ਮੇਰਾ ਸਾਗਰੋਂ ਡੂੰਘਾ, ਮਿਣਿਆ ਮਿਣ ਨਹੀਂ ਹੋਣਾ। ਓ ਕੀ ਕੀ ਦਿੱਤਾ ਪੀਰ ਮੇਰੇ ਨੇ ਗਿਣਿਆ ਗਿਣ ਨਹੀਂ ਹੋਣਾ। ਮੇਰਾ ਪੀਰ ਸਾਗਰੋਂ ਡੂੰਘਾ, ਮਿਣਿਆ ਮਿਣ ਨਹੀਂ ਹੋਣਾ। ਓ ਰਾਂਝਾ ਏ ਕਿਸੇ ਦਾ।
ਜੈ ਪੀਰਾਂ ਦੀ, ਜੈ ਬਾਬਾ ਅਮਾਮਦੀਨ ਸ਼ਾਹ, ਜੈ ਬਾਬਾ ਫਜ਼ਲੇ ਸ਼ਾਹ। ਮੈਂ ਦਰਬਾਰ ਬਾਬਾ ਅਮਾਮਦੀਨ ਸ਼ਾਹ, ਬਾਬਾ ਫਜ਼ਲੇ ਸ਼ਾਹ ਦਰਬਾਰ ਦਾ ਸੇਵਾਦਾਰ। ਤੁਹਾਡੇ ਸਾਰਿਆਂ ਨੂੰ ਸਭ ਤੋਂ ਪਹਿਲਾਂ NRI ਵੀਰਾਂ ਨੂੰ, ਦੋਨੇ ਪਿੰਡ ਵਾਸੀਆਂ ਦੀਆਂ, ਜਿਨ੍ਹਾਂ ਨੇ ਮੇਲੇ ਵਿੱਚ ਸਾਥ ਦਿੱਤਾ, ਸਹਿਯੋਗ ਦਿੱਤਾ, ਸੇਵਾ ਨਿਭਾਈ, ਸਾਰਿਆਂ ਪਿੰਡ ਵਾਸੀਆਂ ਦਾ, NRI ਵੀਰਾਂ ਬਹੁਤ ਬਹੁਤ ਦਿਲੋਂ ਧੰਨਵਾਦੀ ਹਾਂ। ਸਾਰਿਆਂ ਨੂੰ ਵਧਾਈਆਂ ਦਿੰਦਾ। ਮੇਲੇ ਵਿੱਚ ਹਾਜ਼ਰੀ ਦਿੱਤੀ, ਮੇਲੇ ਵਿੱਚ ਬਾਬਾ ਜੀ ਦਾ ਆਸ਼ੀਰਵਾਦ ਲਿਆ ਔਰ ਜਿਨ੍ਹਾਂ ਜਿਨ੍ਹਾਂ ਸੇਵਾ ਦਿੱਤੀ, ਉਹਨਾਂ ਦਾ ਬਹੁਤ ਵਧੀਆ ਧੰਨਵਾਦ। 3 ਦਿਨ ਮੇਲਾ ਚੱਲਿਆ ਬਾਬਾ ਜੀ ਦੇ ਆਸ਼ੀਰਵਾਦ ਨਾਲ ਤੇ ਔਰ ਲਾਸਟ ਦਿਨ ਕੱਲ੍ਹ 12 ਜੂਨ ਦਿਨ ਵੀਰਵਾਰ ਨੂੰ ਸਵੇਰੇ 10 ਵਜੇ ਤੋਂ ਸ਼ਾਮ ਨੂੰ 7 ਵਜੇ ਤਾਈਂ ਮਹਿਫਿਲ ਹੋਈ, ਜਿਸ ਦੇ ਵਿੱਚ ਪੰਜਾਬ ਦੇ ਮਸ਼ਹੂਰ ਸਿੰਗਰ ਜਿੱਦਾਂ ਸਨਾ ਖਾਨ ਜੀ ਨੇ ਹਾਜ਼ਰੀ ਲਵਾਈ, ਬਲਵਿੰਦਰ ਸੋਨੂ ਨੇ ਹਾਜ਼ਰੀ ਲਵਾਈ, ਰਾਮ ਜੀ ਨੇ ਹਾਜ਼ਰੀ ਲਵਾਈ, ਹੋਰ ਬਹੁਤੇ ਸਾਰੇ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਹੁਣ ਯਾਦ ਨਹੀਂ ਹੈ। ਉਹਨਾਂ ਨੇ ਸੇਵਾ ਦਿੱਤੀ ਹੈ, ਆਪਣੀ ਸੇਵਾ ਨਿਭਾਈ ਆ ਦਰਬਾਰ ਤੇ। ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਛਬੀਲ ਦੀ ਸੇਵਾ, ਜਲੇਬੀਆਂ ਦੀ ਸੇਵਾ, ਚਾਹ ਦੀ ਸੇਵਾ, ਸਾਰੇ ਲੰਗਰ ਰੋਟੀ ਪਾਣੀ ਦੀ ਸੇਵਾ ਦਿੱਤੀ ਜਿਨ੍ਹਾਂ ਨੇ ਨਿਭਾਈ ਹੈ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਮੇਲਾ ਬਾਬਾ ਜੀ ਦੇ ਆਸ਼ੀਰਵਾਦ ਨਾਲ ਬਹੁਤ ਵਧੀਆ ਹੋਇਆ। ਮੈਂ ਸਾਰੇ ਹੀ ਪਿੰਡ ਵਾਸੀਆਂ ਨੂੰ, NRI ਵੀਰਾਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਜਿਨ੍ਹਾਂ ਨੇ ਮੇਲੇ ਵਿੱਚ ਹਾਜ਼ਰੀ ਭਰੀ ਆ। ਔਰ ਪ੍ਰੈਸ ਮੀਡੀਆ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਆਪਣਾ ਟਾਈਮ ਦੇ ਕੇ ਬਾਬਾ ਜੀ ਦੇ ਮੇਲੇ ਵਿੱਚ ਹਾਜ਼ਰੀ ਭਰੀ ਆ, ਬਾਬਾ ਜੀ ਦੇ ਆਸ਼ੀਰਵਾਦ ਲਏ ਆ। ਮੈਂ ਫਿਰ ਦੁਬਾਰਾ ਸਭ ਦਾ ਦਿਲੋਂ ਧੰਨਵਾਦੀ ਹਾਂ। ਸਾਰਿਆਂ ਨੂੰ ਬਹੁਤ ਬਹੁਤ ਮੇਲੇ ਦੀਆਂ ਮੁਬਾਰਕਾਂ, ਬਹੁਤ ਬਹੁਤ ਧੰਨਵਾਦ। ਜੈ ਪੀਰਾਂ ਦੀ, ਜੈ ਸੰਤਾਂ ਦੀ।